ਸਤ ਸ੍ਰੀ ਅਕਾਲ ਦੋਸਤੋ ਮੈਂ ਇੱਕ ਜਿਸ ਦਾ ਚੈਨਲ ਹੈ ਸਾਡੀ ਮਹਿਕ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿਉਂਕਿ ਇੱਕ ਕਿਸਤੀ ਬਿਮਾਰੀ ਤੇ ਇਸ ਤੇ ਪਰਿਵਾਰ ਦਾ ਵੀ ਛੋੜਾ ਜਿਸ ਕਰਕੇ ਇਸ ਨੂੰ ਬਹੁਤ ਹੀ ਜਿਆਦਾ ਚਰਚਾ ਦੇ ਵਿੱਚ ਆਉਣਾ ਪਿਆ ਕਿਉਂਕਿ ਇਸ ਨੇ ਜੋ ਵੀ ਵਲੌਗ ਪਾਏ ਸੀ ਆਪਣੀ ਬਿਮਾਰੀ ਦੇ ਨਾਲ ਰਿਲੇਟਡ ਜਾਂ ਆਪਣੇ ਬਾਰੇ ਕੋਈ ਵੀ ਗੱਲਾਂ ਦੱਸੀਆਂ ਨੇ ਆਪਣਾ ਨਿਊ ਚੈਨਲ ਬਣਾਇਆ ਹੈ ਉਸ ਤੋਂ ਬਾਅਦ ਇਹ ਬਹੁਤ ਹੀ ਜਿਆਦਾ ਵਾਇਰਲ ਹੋ ਗਈ ਐਸੇ ਨਾਲ ਹੀ 2-3 ਦਿਨਾਂ ਬਾਅਦ ਮਹਿਕ ਨੇ ਹੁਣ ਇੱਕ ਬਲੌਗ ਪਾਇਆ ਸੀ ਕੱਲ ਉਸ ਦੇ ਵਿੱਚ ਇਸ ਨੇ ਦੱਸਿਆ ਵੀ ਪਰਿਵਾਰ ਦਾ ਵੀ ਛੋੜਾ ਏ ਜਿਹੜਾ ਸਹਿਣਾ ਤਾਂ ਬਹੁਤ ਔਖਾ ਹੁੰਦਾ ਹੈ ਕਿਉਂਕਿ ਮਹਿਕ ਆਪਣੇ ਮਨ ਨੂੰ ਸੈੱਟ ਕਰਨ ਲਈ ਵਕ-ਵਕ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥਾ ਟੇਕ ਰਹੀ ਹੈ ਤੇ ਇਸ ਨਾਲ ਇਸ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ ਇਸ ਦੇ ਨਾਲ ਹੀ ਮਹਿਕ ਨੇ ਦੱਸਿਆ ਵੀ ਜਿਹੜਾ ਕੱਲ ਵਾਲਾ ਵਲੌਗ ਪਾਇਆ ਸੀ ਉਸ ਦੇ ਵਿੱਚ ਇਹ ਪਰਿਵਾਰ ਵੀ ਛੋੜਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਗਈ ਸੀ ਜਿਸ ਦੇ ਵਿੱਚ ਇਸ ਨੇ ਬਹੁਤ ਸੋਹਣੀਆਂ ਗੱਲਾਂ ਕਹੀਆਂ ਉਸ ਦੇ ਵਿੱਚ ਇਸਨੇ ਕਿਹਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵੀ ਇਸ ਜਗ੍ਹਾ ਤੇ ਵਿਛੜਿਆ ਸੀ ਜਿਵੇਂ ਆਪਾਂ ਆਪਣੇ ਪਰਿਵਾਰ ਲਈ ਬਹੁਤ ਹੀ ਵੱਡਾ ਵਿਛੋੜਾ ਏ ਜਿਹੜਾ ਆਪਣੇ ਪਰਿਵਾਰ ਦਾ ਉਸ ਨੂੰ ਸਹਿ ਨਹੀਂ ਪਾਉਂਦੇ ਤੇ ਆਪਾਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਸਮਝ ਲੈਂਦੇ ਹਾਂ ਪਰ ਇਸ ਚੀਜ਼ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵੀ ਸਾਰਾ ਹੀ ਇੱਕ ਦੂਜੇ ਤੋਂ ਵਿਛੜ ਗਿਆ ਸੀ ਤੇ ਉਹਨਾਂ ਦਾ ਵੀ ਦਿਲ ਬਹੁਤ ਵੱਡਾ ਸੀ ਐਸੇ ਨਾਲ ਹੀ ਮਹਿਕ ਨੇ ਕਿਹਾ ਵੀ ਮੈਂ ਵੀ ਆਪਣੀ ਇਸ ਪ੍ਰੋਬਲਮ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿਉਂਕਿ ਆਪਣੇ ਗੁਰੂਆਂ ਨੇ ਆਪਾਂ ਨੂੰ ਦਲੇਰੀ ਨਾਲ ਜਿਉਣਾ ਸਿਖਾਇਆ ਏ ਇਸ ਕਰਕੇ ਹੀ ਮਹਿਕ ਨੇ ਕਿਹਾ ਸੀ ਵੀ ਕਦੇ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਮੈਂ ਵੀ ਆਪਣੀ ਬਿਮਾਰੀ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹਾਂ ਪਰ ਫਿਰ ਵੀ ਪਰਿਵਾਰ ਦਾ ਵੀ ਛੋੜਾ ਏ ਜਿਹੜਾ ਬਹੁਤ ਹੀ ਜ਼ਿਆਦਾ ਵੱਡਾ ਹੁੰਦਾ ਹੈ ਐਸੇ ਨਾਲ ਹੀ ਮਹਿਕ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਬਹੁਤ ਕੁਝ ਦੱਸਿਆ ਤੇ ਆਪਣੇ ਬਾਰੇ ਵੀ ਉਹਨਾਂ ਨੇ ਦੱਸਿਆ ਵੀ ਮੈਨੂੰ ਵੀ ਉਹਨਾਂ ਤੋਂ ਆਪਣੇ ਗੁਰੂਆਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿਉਂਕਿ ਆਪਾਂ ਨੂੰ ਆਪਣੀ ਦਲੇਰੀ ਨਾਲ ਆਪਣੀ ਬਿਮਾਰੀ ਹੈ ਜਾਂ ਕੋਈ ਵੀ ਆਪਣੀ ਮੁਸ਼ਕਿਲ ਹੈ ਉਸ ਦਾ ਸਾਹਮਣਾ ਕਰਨਾ ਚਾਹੀਦਾ ਹੈ ਪਰ ਪਰਿਵਾਰ ਦਾ ਸਾਥ ਹੋਣਾ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਅਤੇ ਹੋਰ ਕੁਝ ਵੀ ਆਪਣੇ ਪਰਿਵਾਰ ਬਾਰੇ ਮਹਿਕਨੇ ਨਹੀਂ ਦੱਸਿਆ